ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰਾ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਆਪਾਂ ਬਣਾਵਾਂਗੇ ਮਨਚੂਰੀਅਨ। ਆਪਾਂ ਨੇ ਇੱਕ ਕੌਲੀ ਹੈ ਜਿਹੜੀ ਸੋਆਬੀਨ ਦੇ ਬੜੀਆਂ ਦੀ ਲਈ ਤੇ ਉਹਨਾਂ ਨੂੰ ਆਪਾਂ ਨੇ ਪਾਣੀ ਦੇ ਵਿੱਚ ਉਬਲਣ ਵਾਸਤੇ 10 ਮਿੰਟ ਵਾਸਤੇ ਧਰਤਾ ਤੇ ਆਪਾਂ ਜਿਹੜਾ ਸਮਾਨ ਆ ਉਹ ਤਿਆਰ ਕਰਕੇ ਰੱਖ ਲਿਆ। ਆਪਾਂ ਨੇ ਲਿਆ ਕੋਰਨਫਲਾਵਰ ਪਾਊਡਰ ਤੇ ਦੂਜੀ ਚੀਜ਼ ਲਈ ਆਪਾਂ ਨੇ ਵਿਨੇਗਰ, ਸਿਰਕਾ। ਤੀਜੀ ਚੀਜ਼ ਲਈ ਆਪਾਂ ਨੇ ਸੋਇਆ ਸੌਸ। ਇਹਦੇ ਵਿੱਚ ਨੂਣ ਜ਼ਿਆਦਾ ਹੁੰਦਾ, ਆਪਾਂ ਨੇ ਪਹਿਲਾਂ ਹੀ ਨੂਣ ਜਿਹੜਾ ਬਿਲਕੁਲ ਹਿਸਾਬ ਦਾ ਪਾਉਣਾ। ਤੀਜੀ ਚੀਜ਼ ਲਈ ਹੈ ਅਸੀਂ ਰੈੱਡ ਚਿੱਲੀ ਸੌਸ। ਇਹ ਅਸੀਂ ਬਹੁਤ ਛੋਟੀਆਂ ਬੋਤਲਾਂ ਲਈਆਂ ਕਿਉਂਕਿ ਇਹਨੂੰ ਆਪਾਂ ਆਰਾਮ ਨਾਲ ਆਪਣੇ ਘਰ ਦੇ ਵਿੱਚ ਵਰਤੋਂ ਕਰ ਸਕਦੇ ਹਾਂ। ਤੇ ਇੱਕ ਲਈ ਅਸੀਂ ਮਿੱਠੀ ਸੌਸ। ਇਹ ਜਿਹੜਾ ਸਾਡਾ ਸਮਾਨ ਆਏ ਪੈਣਾ ਗਰੇਵੀ ਦੇ ਵਿੱਚ। ਬਾਕੀ ਅਸੀਂ ਅਦਰਕ ਕੱਟਿਆ ਛੋਟੇ ਪੀਸ ਵਿੱਚ, ਲਸਣ ਕੱਟ ਲਿਆ ਛੋਟੇ ਪੀਸ ਵਿੱਚ, ਦੋ ਬੜੇ ਪਿਆਜ਼ ਕੱਟ ਲਏ ਛੋਟੇ ਪੀਸ ਵਿੱਚ ਤੇ ਸ਼ਿਮਲਾ ਮਿਰਚ ਤੇ ਪਿਆਜ਼ ਜਿਹੜੇ ਉਹ ਆਪਾਂ ਨੇ ਚੋਰਸ ਪੀਸ ਦੇ ਵਿੱਚ ਬੜਿਆਂ ਦੇ ਵਿੱਚ ਕੱਟ ਲਿਆ। ਸੋਆਬੀਨ ਨੂੰ ਅਸੀਂ ਧੋ ਕੇ ਸੁਕਾ ਲਿਆ। ਆਪਾਂ ਨੇ ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਨਮਕ ਤੇ ਇੱਕ ਚਮਚ ਜਿਹੜਾ ਅਸੀਂ ਲਿਆ ਕੋਰਨਫਲਾਵਰ ਦਾ। ਅਸੀਂ ਇਹਨੂੰ ਨਾਲ ਦੀ ਨਾਲ ਮਿਕਸ ਕਰਾਂਗੇ। ਜੇ ਸਾਨੂੰ ਬੜੀਆਂ ਦੇ ਵਿੱਚ ਕੋਰਨਫਲਾਵਰ ਦੀ ਘੱਟ ਮਾਤਰਾ ਲੱਗੀ ਤਾਂ ਅਸੀਂ ਇਹਦੇ ਵਿੱਚ ਹੋਰ ਪਾ ਸਕਦੇ ਹਾਂ। ਹੁਣ ਆਪਾਂ ਨੇ ਪਾਇਆ ਅੱਧਾ ਚਮਚ ਨਮਕ ਦਾ ਤੇ ਅੱਧਾ ਚਮਚ ਪਾਇਆ ਅਸੀਂ ਕਾਲੀ ਮਿਰਚ ਪਾਊਡਰ ਦਾ। ਤੇ ਜਿਹੜਾ ਅਸੀਂ ਪਾਇਆ ਕੋਰਨਫਲਾਵਰ, ਇਹ ਅਸੀਂ ਦੇਖ ਕੇ ਪਾਉਣਾ ਹੈ, ਘੱਟ ਵੱਧ ਅਸੀਂ ਇਹਨੂੰ ਦੋ ਵਾਰੀ ਕਰਕੇ ਪਾ ਸਕਦੇ ਹਾਂ। ਤੇ ਉੱਪਰ ਪਾਈ ਹੈ ਆਪਾਂ ਨੇ ਰੈੱਡ ਚਿੱਲੀ ਸੌਸ। ਜੇ ਸਾਡੇ ਕੋਲ ਰੈੱਡ ਚਿੱਲੀ ਸੌਸ ਨਹੀਂ ਹੈਗੀ ਤਾਂ ਅਸੀਂ ਲਾਲ ਮਿਰਚ ਦਾ ਜਿਹੜਾ ਪਾਊਡਰ ਪਾ ਸਕਦੇ ਹਾਂ। ਹੁਣ ਆਪਾਂ ਨੂੰ ਥੋੜ੍ਹਾ ਜਿਹਾ ਕੋਰਨਫਲਾਵਰ ਹੈ ਜਿਹੜਾ ਉਹ ਘੱਟ ਲੱਗਿਆ ਤੇ ਆਪਾਂ ਇਹਨੂੰ ਸਾਰਾ ਹੀ ਪਾ ਲੈਣਾ। ਇਹ ਅਸੀਂ ਇੱਕ ਬੜਾ ਚਮਚ ਜਿਹੜਾ ਤਿਆਰ ਕਰਿਆ, ਤਾਂ ਹੁਣ ਆਪਾਂ ਇਹਨੂੰ ਸਾਰੇ ਨੂੰ ਹੀ ਜਿਹੜਾ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਇਹ ਜਾਂ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ ਤੇ ਇਹ ਪਾਣੀ ਜਿਹਾ ਥੋੜ੍ਹਾ ਜਿਹਾ ਪਾਣੀ ਛੱਡ ਦਿੰਦਾ ਤੇ ਪੂਰੀ ਤਰ੍ਹਾਂ ਜਿਹੜਾ ਇਹ ਵਿੱਚ ਮਿਕਸ ਹੋ ਜਾਂਦਾ। ਹੁਣ ਬੜੀਆਂ ਦੇ ਵਿੱਚ ਇਹ ਸਾਰਾ ਸਮਾਨ ਆ ਜਿਹੜਾ ਆਪਣਾ ਮਿਕਸ ਹੋ ਗਿਆ। ਆਪਾਂ ਨੇ ਇੱਕ ਪਾਸੇ ਕੌਲੀ ਸਰ੍ਹੋਂ ਦੇ ਤੇਲ ਦੀ ਗਰਮ ਕਰਨੀ ਧਰਤੀ ਕੜਾਹੀ ਦੇ ਵਿੱਚ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜੀਆਂ ਸੋਆਬੀਨ ਦੀਆਂ ਬੜੀਆਂ ਇਹਨਾਂ ਨੂੰ ਇੱਕ ਵਾਰੀ ਸਾਰਿਆਂ ਨੂੰ ਆਪਾਂ ਨੇ ਪਾ ਦੇਣਾ ਤੇ ਇਹ ਚੰਗੀ ਤਰ੍ਹਾਂ ਆਪਾਂ ਨੇ ਫਰਾਈ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਜਿਹੜੀ ਸੋਇਆਬੀਨ ਦੀ ਜਿਹੜੀ ਆਪਾਂ ਮਨਚੂਰੀਅਨ ਤਿਆਰ ਕਰਦੇ ਹਾਂ, ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦਾ। ਇਹਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਵੀ ਇਹ ਰੈਸਟੋਰੈਂਟ ਦਾ ਬਣਾਇਆ ਹੋਇਆ ਜਾਂ ਕਿ ਘਰ ਦਾ ਬਣਾਇਆ ਹੋਇਆ। ਇਹ ਬਿਲਕੁਲ ਦੇਖਣ ਵਿੱਚ ਵੀ ਅਤੇ ਟੇਸਟ ਵਿੱਚ ਵੀ ਬਿਲਕੁਲ ਰੈਸਟੋਰੈਂਟ ਦੇ ਦੇਖਣ ਵਿੱਚ ਲੱਗਦਾ, ਜਿਸ ਤਰ੍ਹਾਂ ਉੱਥੇ ਤਿਆਰ ਕਰਿਆ ਹੁੰਦਾ, ਉਹ ਬਿਲਕੁਲ ਸੇਮ ਉਸੇ ਤਰ੍ਹਾਂ ਇਹ ਤਿਆਰ ਹੋ ਜਾਂਦਾ। ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦਾ। ਸੋਇਆਬੀਨ ਦੀਆਂ ਜਿਹੜੀਆਂ ਸਾਡੀਆਂ ਬੜੀਆਂ, ਉਹਨਾਂ ਨੂੰ ਆਪਾਂ ਨੇ ਇੱਕ ਝਰਨੀ ਦੇ ਵਿੱਚ ਕੱਢ ਲਿਆ ਤਾਂ ਕਿ ਜਿਹੜਾ ਉਹਦਾ ਐਕਸਟਰਾ ਤੇਲ ਆ ਉਹ ਨਿਕਲ ਜਾਵੇ ਅਤੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਅਤੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ। ਤੜਕਾ ਜਿਹੜਾ ਹੈ, ਆਪਾਂ ਨੇ ਦੂਜੀ ਕੜਾਹੀ ਦੇ ਵਿੱਚ ਇਸੇ ਹੀ ਤੇਲ ਦਾ ਜਿਹੜਾ ਆਪਾਂ ਨੇ ਇੱਕ ਕੜਛੀ ਲੈਣੀ ਹੈ, ਜਿਹੜਾ ਸਾਡਾ ਤੇਲ ਬਚਿਆ ਇਹਦੀ ਇੱਕ ਕੜਛੀ ਲੈ ਕੇ ਆਪਾਂ ਨੇ ਬੜੀ ਕੜਾਹੀ ਦੇ ਵਿੱਚ ਪਿਆਜ਼ਾਂ ਨੂੰ ਤੜਕਾ ਲਾਵਾਂਗੇ। ਮਨਚੂਰੀਅਨ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਹੋ ਗਿਆ। ਹੁਣ ਤੇਲ ਸਾਡਾ ਜਿਹੜਾ ਉਹ ਗਰਮ ਹੋ ਗਿਆ, ਆਪਾਂ ਨੇ ਪਾਇਆ ਲਸਣ। ਲਸਣ ਨੂੰ ਆਪਾਂ ਨੇ ਪੂਰੀ ਤਰ੍ਹਾਂ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਇਹ ਕੱਚਾ ਪੱਕਾ ਜਿਹਾ ਜਿਹੜਾ ਆਪਾਂ ਨੇ ਇਹ ਰੱਖਣਾ, ਬਹੁਤ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ। ਅਤੇ ਨਾਲ ਹੀ ਪਾਵਾਂਗੇ ਅਦਰਕ ਅਤੇ ਪਿਆਜ਼। ਇਹਨਾਂ ਨੂੰ ਆਪਾਂ ਹਲਕਾ ਹਲਕਾ ਭੁੰਨਾਂਗੇ। ਇਹਨਾਂ ਨੂੰ ਵੀ ਆਪਾਂ ਨੇ ਜ਼ਿਆਦਾ ਬਰਾਊਨ ਨਹੀਂ ਕਰਨਾ, ਇਹ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਹੀ ਆਪਾਂ ਨੇ ਇਹਨਾਂ ਨੂੰ ਸੇਕ ਲਗਵਾਉਣਾ। ਅਤੇ ਹੁਣ ਪਾਵਾਂਗੇ ਆਪਾਂ ਬੜੇ ਕੱਟੇ ਹੋਏ ਚੌਰਸ ਪਿਆਜ਼ ਅਤੇ ਸ਼ਿਮਲਾ ਮਿਰਚ। ਇਹ ਮਨਚੂਰੀਅਨ ਨੂੰ ਹੋਰ ਵੀ ਜ਼ਿਆਦਾ ਸਵਾਦਿਸ਼ਟ ਬਣਾਉਂਦੀ ਹੈ ਸ਼ਿਮਲਾ ਮਿਰਚ ਅਤੇ ਪਿਆਜ਼। ਇਹ ਸਾਡੇ ਬਹੁਤ ਹੀ ਸਵਾਦਿਸ਼ਟ ਜਿਹੜਾ ਵਧਾਉਂਦੀ ਹੈ। ਅਤੇ ਹੁਣ ਆਪਾਂ ਨੇ ਇੱਕ ਚਮਚ ਆ ਜਿਹੜਾ ਸੋਇਆ ਸੋਸ ਦਾ ਪਾਇਆ ਅਤੇ ਇੱਕ ਕੱਪ ਜਿਹੜਾ ਪਾਇਆ ਅਸੀਂ ਪਾਣੀ ਦਾ, ਕਿਉਂਕਿ ਇਹ ਜਦੋਂ ਥੋੜ੍ਹਾ ਜਿਹਾ ਇਹਨੂੰ ਸੇਕ ਲੱਗ, ਪਾਣੀ ਅਸੀਂ ਪਾਇਆ ਵੀ ਇਹਨੂੰ ਥੋੜ੍ਹਾ ਜਿਹਾ ਜਿਹੜਾ ਸੇਕ ਲੱਗ ਜਾਵੇ ਤਾਂ ਕਿ ਇਹ ਜਿਹੜੇ ਸਾਡੇ ਪਿਆਜ਼ ਅਤੇ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਉਹ ਨਰਮ ਹੋ ਜਾਵੇ। ਹੁਣ ਪਾਵਾਂਗੇ ਅਸੀਂ ਮਿੱਠੀ ਸੌਸ। ਮਿੱਠੀ ਸੌਸ ਦੇ ਆਪਾਂ 2 ਬੜੇ ਚਮਚ ਪਾਏ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਸਾਡੀ ਗਰੇਵੀ ਦੇਖਣ ਵਿੱਚ ਕਿੰਨੀ ਵਧੀਆ ਲੱਗਦੀ। ਅਤੇ ਹੁਣ ਪਾਇਆ ਆਪਾਂ ਨੇ ਇੱਕ ਚਮਚ ਸਿਰਕੇ ਦਾ। ਸਿਰਕਾ ਆਪਾਂ ਨੇ ਇੱਕ ਚਮਚ ਹੀ ਪਾਉਣਾ। ਫਿਰ ਪਾਇਆ ਅੱਧਾ ਚਮਚ ਨਮਕ ਦਾ ਅਤੇ ਇੱਕ ਬੜਾ ਚਮਚ ਪਾਇਆ ਆਪਾਂ ਚੀਨੀ ਦਾ। ਅਤੇ ਉਹਦੇ ਬਾਅਦ ਵਿੱਚ ਇੱਕ ਜਿਹੜਾ ਬੜਾ ਚਮਚ ਆਪਾਂ ਨੇ ਘੋਲ ਕੇ ਪਾਇਆ ਕੋਰਨ ਫਲਾਰ ਪਾਊਡਰ ਦਾ, ਤਾਂ ਕਿ ਜਿਹੜੀ ਗਰੇਵੀ ਹੈ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਵੇ। ਜਿਹੜੇ ਕੋਰਨ ਫਲਾਰ ਪਾਊਡਰ ਹੈ, ਇਹ ਗਰੇਵੀ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦਾ। ਜਿਹੜੀ ਸਾਡੀ ਗਰੇਵੀ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਈ। ਹੁਣ ਜਿਹੜੀਆਂ ਆਪਾਂ ਨੇ ਸੋਆਬੀਨ ਦੀਆਂ ਬੜੀਆਂ ਫਰਾਈ ਕਰੀਆਂ ਤੀ, ਉਹ ਆਪਾਂ ਨੇ ਗਰੇਵੀ ਦੇ ਵਿੱਚ ਪਾ ਤੀਆਂ। ਆਪਾਂ ਇਹਨੂੰ 5 ਕੁ ਮਿੰਟ ਜਿਹੜਾ ਸੇਕ ਲਵਾਵਾਂਗੇ ਅਤੇ ਜਿਹੜੀ ਸਾਡੇ ਮਨਚੂਰੀਅਨ ਆ ਉਹ ਬਣ ਕੇ ਤਿਆਰ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ, ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦਾ। ਆਪਾਂ ਨੇ ਹੁਣ ਗੈਸ ਬੰਦ ਕਰਤਾ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੇ ਇੱਕ ਵਾਰੀ ਸਾਰੇ ਮਸਾਲਿਆਂ ਨੂੰ ਮਿਕਸ ਕਰ ਦੇਣਾ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਪਾਵਾਂਗੇ। ਦੇਖੋ, ਦੇਖਣ ਦੇ ਵਿੱਚ ਕਿੰਨਾ ਜਿਹੜਾ ਵਧੀਆ ਲੱਗ ਰਿਹਾ ਸਾਡਾ ਮਨਚੂਰੀਅਨ ਤੇ ਖਾਣ ਵਿੱਚ ਵੀ ਉਨਾ ਹੀ ਸਵਾਦ ਹੈ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।